ਇਹ ਸਿਰਫ 35 ਰੁਪਏ 'ਚ ਤੁਹਾਨੂੰ ਮਿਲ ਜਾਏਗਾ। ਇਹਦੇ ਵਿੱਚ 80 ਵਾਈਪਸ ਹੈਗੇ ਆ।
80 ਆ ਨਾ?
ਹਾਂਜੀ।
ਲਓ ਜੀ, ਇਹ 80 ਵਾਈਪਸ ਵਾ ਤੇ ਇਹਦੇ ਵਿੱਚ ਇਹ 35 ਰੁਪਏ ਦਾ ਰੇਟ ਵਾ। ਤੇ ਇਹ ਲਿਖਿਆ ਹੋਇਆ ਵੀ ਡਾਈਪਰ ਵਾ ਤੇ ਸੁਪਰ ਡਰਾਈ ਤੇ ਬੇਬੀ ਹੱਬ 'ਚ। ਤੇ ਇਹ ਕਿੰਨੇ ਦਾ ਆ ਪੈਕਿੰਗ ਇਹ?
ਇਹ 17 ਰੁਪਏ ਇੱਕ।
ਕਿੰਨੇ ਦੀ? 17 ਰੁਪਏ ਦੀ ਇੱਕ? 17 ਰੁਪਏ ਦੀ ਇੱਕ ਪੈਣੀ ਹੈ ਨੈਸਲੇ ਦੀ ਕਲਾਸਿਕ ਚੋਕਲੇਟ। ਇਹ ਵਾਲੀ?
ਇਹ ਵੀ 17 ਦੀ ਪੈਣੀ ਸਿੰਗਲ।
ਇਹ ਵੀ 17 ਰੁਪਏ ਦੀ ਸਿੰਗਲ ਵਾ।
ਪੂਰਾ ਬਾਕਸ ਇਹਦਾ 350 ਦਾ ਪੈਣਾ, ਉਹ 250 ਦਾ ਪੈਣਾ।
ਆ 250 ਦਾ। ਜੀਰਾ ਕਾਲੀ ਮਿਰਚ ਵਾਲੇ ਪਾਪੜ ਵਾ, ਵੱਖ ਵੱਖ ਮਤਲਬ ਫਲੇਵਰ ਵਾਲੇ ਪਾਪੜ ਹੈਗੇ। ਜੀਰਾ ਕਾਲੀ ਮਿਰਚ ਵਾਲੇ ਪਾਪੜ ਵਾ ਤੇ ਇਹ ਜਿੱਦਾਂ ਹੈਗੇ ਸਾਬੂਦਾਣੇ ਵਾਲੇ, ਇਹ ਰੈੱਡ ਚਿੱਲੀ ਪੋਟੈਟੋ ਵਾਲੇ ਆ। ਤੇ ਵੱਖ ਵੱਖ ਹੀ ਤੁਹਾਨੂੰ ਮਿਲ ਜੂ। ਇਹ ਮਿਲਣੇ ਕਿੰਨੇ ਦੇ? 30 ਰੁਪਏ 'ਚ। ਇੱਧਰ ਪੁਦੀਨੇ ਵਾਲੇ ਮਿਲ ਜਾਣੇ। ਹਾਂਜੀ ਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਤੇ ਅੱਜ ਅਸੀਂ ਪਹੁੰਚੇ ਹਾਂ ਵੋਮੈਨ ਕਲੈਕਸ਼ਨ ਦੇ ਵਿੱਚ। ਵੋਮੈਨ ਕਲੈਕਸ਼ਨ ਦੇ ਜੋ ਪ੍ਰਾਈਸ ਵਾ, ਕੁਛ ਪ੍ਰਾਈਜ਼ ਲਿਖੇ ਹੋਏ ਆ, ਕੁਛ ਪ੍ਰਾਈਜ਼ ਨਹੀਂ ਲਿਖੇ ਹੋਏ ਹੈਗੇ। ਤੇ ਜਿਹੜੇ ਜਿਹੜੇ ਪ੍ਰਾਈਜ਼ ਲਿਖੇ ਉਹ ਵੀ ਦੱਸਾਂਗੇ, ਜਿਹੜੇ ਇਹਨਾਂ ਨੇ ਪ੍ਰਾਈਜ਼ ਨਹੀਂ ਹਜੇ ਲਿਖੇ ਹੈਗੇ ਤੇ ਉਹ ਫਿਰ ਤੁਸੀਂ ਮਤਲਬ ਕਿ ਦਾਲਾਂ ਦੂਲਾਂ ਦੇ ਜੋ ਰੇਟ ਹੁੰਦੇ ਆ, 1-2 ਰੁਪਏ ਘੱਟ ਵੱਧ ਹੁੰਦੇ, ਕੋਈ ਇੰਨਾ ਫਰਕ ਨਹੀਂ ਹੁੰਦਾ। 1-2 ਰੁਪਏ ਜੇ ਹੁੰਦੇ, ਜੇ ਅੱਗੇ ਜੋ ਰੇਟ ਸੀ ਉਹੀ ਆ, ਉਹ ਤੋਂ 2 ਰੁਪਏ ਘੱਟ ਵੀ ਹੋ ਸਕਦੇ, ਵੱਧ ਵੀ ਹੋ ਸਕਦੇ, ਕੋਈ ਫਰਕ ਨਹੀਂ ਹੈਗਾ ਰੇਟਾਂ 'ਚ, ਰੇਟ ਉਹੀ ਚੱਲਦੇ ਪਏ ਹਜੇ। ਤੇ ਬਾਕੀ ਵੀਡੀਓ ਨੂੰ ਫੁੱਲ ਦੇਖ ਲਿਓ, ਵੀਡੀਓ ਨੂੰ ਵਾਚ ਕਰ ਲਿਓ। ਵੀਡੀਓ ਵਧੀਆ ਲੱਗਦੀ ਹੈ, ਲਾਈਕ ਸ਼ੇਅਰ ਕਮੈਂਟ ਜ਼ਰੂਰ ਕਰ ਦਿਓ। ਤੇ ਅੱਜ ਅਸੀਂ ਪਹੁੰਚੇ ਹਾਂ ਵੋਮੈਨ ਕਲੈਕਸ਼ਨ ਹੁਸ਼ਿਆਰਪੁਰ ਦੇ ਵਿੱਚ। ਉੱਥੇ ਤੁਹਾਨੂੰ ਦਿਖਾਵਾਂਗੇ ਕਰਿਆਨੇ ਦੇ ਰੇਟ, ਕੀ ਗਰੋਸਰੀ ਕਰਿਆਨੇ ਦੇ ਰੇਟ ਹੈਗੇ ਆ। ਇਹਦੀ ਵੀਡੀਓ ਨਾਲ ਬਣੇ ਰਹੀਓ, ਚੈਨਲ ਨੂੰ ਸਬਸਕ੍ਰਾਈਬ ਕਰ ਦਿਓ, ਵੀਡੀਓ ਨੂੰ ਲਾਈਕ ਸ਼ੇਅਰ ਕਮੈਂਟ ਜ਼ਰੂਰ ਕਰ ਦਿਓ। ਤੇ ਚਲੋ ਤੁਹਾਨੂੰ ਦਿਖਾਉਂਦੇ ਆ ਕਰਿਆਨੇ ਦਾ ਰੇਟ ਕੀ ਹੈਗਾ ਆ ਇੱਥੇ। ਤੇ ਬਾਕੀ ਚਲੋ ਜੀ। ਕਿ ਤੁਸੀਂ ਵੋਮੈਨ ਕਲੈਕਸ਼ਨ ਹੁਸ਼ਿਆਰਪੁਰੋਂ ਜੇ ਕੋਈ ਵੀ ਸਮਾਨ ਖਰੀਦਦੇ ਆ, ਗਰੋਸਰੀ ਦਾ ਸਮਾਨ ਖਰੀਦਦੇ ਆ, ਉਹਦੇ ਨਾਲ ਤੁਹਾਨੂੰ ਕੋਈ ਨਾ ਕੋਈ ਗਿਫਟ ਫ੍ਰੀ ਦਿੱਤਾ ਜਾਊਗਾ। ਜੀ ਇੱਧਰ ਗੁੜ ਦਾ ਰੇਟ ਜਿਹੜਾ ਇੱਥੇ 65 ਰੁਪਏ ਤੁਹਾਨੂੰ ਕਿਲੋ ਇਸ ਤਰ੍ਹਾਂ ਪੈਕਿੰਗ 'ਚ 65 ਰੁਪਏ ਮਿਲ ਜੂਗਾ। ਤੇ ਦੇਖੋ ਜੀ, ਘਰ ਦਾ ਗੁੜ 65 ਰੁਪਏ ਆ ਤੇ ਨਾ ਤੁਹਾਡੀ ਚਾਹ ਫੁੱਟੂਗੀ ਨਾ ਵਾਸਤਾ। ਇੱਧਰ ਸ਼ੱਕਰ ਵੀ 65 ਰੁਪਏ ਤੇ ਗੁੜ ਵੀ। ਆਹੋ, ਤੇ ਇਹ ਸ਼ੱਕਰ ਵੀ ਅਸੀਂ ਵਰਤ ਕੇ ਦੇਖ ਚੁੱਕੇ ਹਾਂ ਪਹਿਲਾਂ, ਵਧੀਆ ਆ। ਤੇ 65 ਰੁਪਏ ਆ ਇਹ ਗੁੜ ਔਰ ਸ਼ੱਕਰ। ਸ਼ੱਕਰ ਦਾ ਵੀ ਸੇਮ ਰੇਟ ਵਾ, ਗੁੜ ਦਾ ਵੀ ਸੇਮ ਰੇਟ ਵਾ। ਤੇ ਸ਼ੱਕਰ ਵੀ ਇਸ ਤਰ੍ਹਾਂ ਤੁਹਾਨੂੰ ਕਿਲੋ ਕਿਲੋ ਦੀ ਪੈਕਿੰਗ ਵਿੱਚ 65 ਰੁਪਏ ਮਿਲ ਜੂਗੀ। ਤੇ ਇੱਧਰ ਗੁੜ ਵੀ ਤੁਹਾਨੂੰ 65 ਰੁਪਏ ਮਿਲ ਜੂਗਾ, ਸ਼ੱਕਰ ਵੀ 65 ਰੁਪਏ ਆ ਲੱਗਾ ਹੋਇਆ। ਲੱਗਾ ਕਿੱਥੇ ਆ? ਵੋਮੈਨ ਕਲੈਕਸ਼ਨ ਹੁਸ਼ਿਆਰਪੁਰ ਦੇ ਵਿੱਚ। ਇੱਧਰ 5-5 ਕਿਲੋ ਦੀ ਤੁਹਾਨੂੰ ਚੀਨੀ ਦੀ ਪੈਕਿੰਗ ਮਿਲ ਜੂਗੀ, ਇਹ ਵੀ 48 ਰੁਪਏ ਆ। ਤੇ ਪਰ ਇਹ ਆ ਕਿ ਚੀਨੀ ਮੋਟੀ ਆ, ਉਹ ਬਹੁਤ ਮੋਟੀ ਆ ਚੀਨੀ ਤੇ ਬਰੀਕ ਨਹੀਂ ਹੈਗੀ। ਤੇ ਇੱਧਰ ਤੁਹਾਨੂੰ ਬਰਾਊਨ ਚਾਵਲ ਲੈਣੇ ਆ, ਬਰਾਊਨ ਚਾਵਲ ਵੀ ਮਿਲ ਜੂਗੇ। ਤੇ ਦੂਜੇ ਚਾਵਲ ਚਾਹੀਦੇ, 5-5 ਕਿਲੋ ਦੇ ਪੈਕਿੰਗ ਵਿੱਚ ਲੱਗੇ ਹੋਏ ਆ। ਤੇ ਇੱਧਰ 300 ਰੁਪਏ ਆ ਚਾਵਲ ਵਾ, 170 ਰੁਪਏ ਮੋਟੇ ਚਾਵਲ ਵਾ। ਤੇ ਚਾਵਲ ਵੀ ਵੱਖ ਵੱਖ 170 ਰੁਪਏ ਤੇ ਵੱਖ ਵੱਖ ਰੇਟ ਲਿਖੇ ਹੋਏ ਆ। ਤੇ ਇੱਧਰ ਦੇਖੋ, 170 ਰੁਪਏ ਇਸ ਤਰ੍ਹਾਂ ਪੈਕਿੰਗ ਲਿਖੇ ਹੋਏ ਚਾਵਲ, ਵੱਖ ਵੱਖ ਰੇਟ ਲਿਖੇ ਹੋਏ ਚਾਵਲਾਂ ਦੇ। ਤੇ ਤੇ ਬੇਸਣ ਵੀ ਤੁਹਾਨੂੰ ਪਿਓਰ ਬੇਸਣ ਵੀ ਮਿਲ ਜੂਗਾ। ਤੇ ਇੱਧਰ ਸੁਖਨਾ ਤੇ ਇਹਨੂੰ ਸੁਖਨਾ ਰਿਫਾਇੰਡ ਵੀ ਤੁਹਾਨੂੰ ਇਸ ਤਰ੍ਹਾਂ ਪੈਕਿੰਗ 'ਚ ਮਿਲ ਜੂਗਾ। ਤੇ ਤੇਲ ਦੀਆਂ ਬੋਤਲਾਂ 5 ਲੀਟਰ ਦੀਆਂ, ਚਾਹੇ ਤੁਸੀਂ ਕ੍ਰਿਸ਼ਨਾ ਦੇਸੀ ਘਿਓ ਲੈ ਜਾਣਾ ਆ, ਮਤਲਬ ਕਿ ਸਮਾਨ ਸਾਰਾ ਮਿਲ ਜੂਗਾ। ਬਟ ਇਹਨਾਂ ਦਾ ਰੇਟ ਹਜੇ ਨਹੀਂ ਲਿਖੇ ਹੋਏ, ਵਿੱਚ ਵਿੱਚ ਲਿਖੇ ਆ ਤੇ ਵਿੱਚ ਵਿੱਚ ਨਹੀਂ ਲਿਖੇ ਹੈਗੇ। ਤੇ ਚਮਨਪ੍ਰਾਸ਼ ਮਿਲ ਜੂਗਾ ਤੁਹਾਨੂੰ, ਹਰ ਇੱਕ ਚੀਜ਼ ਮਿਲ ਜਾਂਦੀ ਇੱਥੇ ਸਮਾਨ। ਵੱਡੇ ਘੇ ਦੇ ਪੈਕਟ ਲੈਣੇ ਆ, ਦੇਸੀ ਘੇ ਦੇ ਵੱਡੀਆਂ ਪੈਕਿੰਗਾਂ 'ਚ ਮਿਲ ਜੂ, ਛੋਟੀ ਪੈਕਿੰਗ ਲੈਣੀ ਛੋਟੀਆਂ ਪੈਕਿੰਗਾਂ 'ਚ ਮਿਲ ਜੂਗਾ ਦੇਸੀ ਘੇ। ਇਹ ਆ ਕਿ ਰੇਟ ਕੋਈ ਇੰਨੇ ਘਟੇ ਨਾ ਵਧੇ ਨਾ ਘਟੇ, ਇੱਦਾਂ ਹੈ ਨਹੀਂ। ਜੋ ਪਹਿਲਾਂ ਰੇਟ ਚੱਲਦੇ ਹੁੰਦੇ ਸੀ ਉਹੀ ਆ, 1-2 ਰੁਪਏ ਅੱਗੇ ਪਿੱਛੇ ਹੋ ਜਾਂਦਾ ਆ। ਤੇ ਇਹ ਜਿਹੜੀਆਂ ਦਾਲਾਂ ਦਿਖਾ ਰਹੇ ਆ, ਦਾਲਾਂ ਸਾਰੀਆਂ, ਚਾਹੇ ਤੁਸੀਂ ਛੋਲਿਆਂ ਦੀ ਦਾਲ ਲੈ ਲਓ, ਚਨਿਆਂ ਦੀ, ਕਾਲੇ ਚਨਿਆਂ ਦੀ, ਤੇ ਚਾਹੇ ਤੁਸੀਂ ਮੂੰਗੀ, ਦਲੀ ਹੋਈ ਮੂੰਗੀ ਲੈ ਲਓ, ਤੇ ਮਾਂਹ ਧੋਤੇ ਹੋਏ ਲੈ ਲਓ, ਚਨੇ ਬਲੈਕ ਲੈ ਲਓ, ਵਾਈਟ ਚਨੇ ਲੈ ਲਓ, ਰਾਜਮਾਂਹ ਲੈ ਲਓ। ਹੈਂ। ਤੇਲ ਦੀ ਵੀ ਦੋ ਵਰਾਇਟੀਆਂ ਲੱਗਦੀਆਂ ਪਈਆਂ, ਪਰ ਰੰਗ 'ਚ ਦੇਖੋ, ਆਹ ਦੇਖੋ ਤੁਸੀਂ ਫੋਟੋ 'ਚ ਦੇਖੋ, ਰੰਗ ਦੋ ਰੰਗ ਵਾ, ਤੇ ਹੋ ਸਕਦਾ ਕਾਲਾ ਲੱਗਦਾ ਪਿਆ, ਥੋੜ੍ਹਾ ਪੀਲਾ ਲੱਗਦਾ ਪਿਆ ਹੈ। ਲਾਲ ਰਾਜਮਾਂਹ ਮਿਲ ਜੂਗੇ। ਤੇ ਇੱਧਰ ਤੁਹਾਨੂੰ ਮਿਲ ਜੂਗੀ ਦਾਲ, ਮੋਠਾਂ ਦੀ ਦਾਲ ਮਿਲ ਜੂਗੀ। ਸਾਰੀਆਂ ਦਾਲਾਂ ਹੈਗੀਆਂ, ਮਸਰਾਂ ਦੀ ਦਾਲ ਹੈਗੀ ਆ, ਮੂੰਗੀ ਸਾਬਤ, ਮੂੰਗੀ ਸਾਬਤ, ਮਸਰ ਸਾਬਤ, ਮੋਠ, ਇਸ ਤਰ੍ਹਾਂ ਦੀ ਮੂੰਗੀ ਦੀ ਦਾਲ, ਮਸਰਾਂ ਦੀ ਦਾਲ, ਹਰ ਇੱਕ ਦਾਲਾਂ ਹੈਗੀਆਂ ਆ। ਬਟ ਇੱਥੇ ਰੇਟ ਨਹੀਂ ਲਿਖੇ ਹੈਗੇ, ਰੇਟ ਉਹੀ ਆ, 1-2 ਰੁਪਏ ਅੱਗੇ ਪਿੱਛੇ ਹੋ ਜਾਂਦੇ, ਹੋਰ ਕੋਈ ਫਰਕ ਨਹੀਂ ਹੈਗਾ। ਸਾਰੀਆਂ ਦਾਲਾਂ ਹੈਗੀਆਂ ਇੱਥੇ, ਤੁਹਾਨੂੰ ਮਿਲ ਜੂਗੀ, ਹਰ ਇੱਕ ਦਾਲ ਮਿਲ ਜੂਗੀ ਇੱਥੇ। ਮੇਥੇ ਵਗੈਰਾ ਸਾਰਾ ਸਮਾਨ ਲੱਗਾ ਹੋਇਆ। ਤੇ ਤੁਹਾਨੂੰ ਫਰਨੈਲ ਦੀਆਂ, ਇਸ ਤਰ੍ਹਾਂ ਫਰਨੈਲ ਦੀਆਂ, ਪ੍ਰਿਲ ਦੀਆਂ ਬੋਤਲਾਂ ਮਿਲ ਜੂਗੀਆਂ, ਸੈਨੀ ਫਰੈਸ਼ ਮਿਲ ਜੂਗੇ। ਤੇ ਇੱਧਰ ਹੈਨਕੋ ਮਿਲ ਜੂਗਾ, 1 ਲੀਟਰ ਹੈਨਕੋ। ਤੇ ਹੈਨਕੋ ਇੱਧਰ ਵੀ 1 ਲੀਟਰ, 1 ਲੀਟਰ ਦੀਆਂ ਪੈਕਿੰਗਾਂ ਮਿਲ ਫਰਨੈਲ ਵਗੈਰਾ। ਇੱਧਰ ਤੁਹਾਨੂੰ ਡਿਸ਼ ਵਾਸ਼ ਮਿਲ ਜੂਗਾ, ਸਾਬਣ ਭਾਂਡੇ ਮਾਂਜਣ ਵਾਲਾ, ਤੇ ਨਿੱਪ ਦਾ ਸਾਬਣ ਮਿਲ ਜੂਗਾ ਇੱਥੇ। ਤੇ ਇਸ ਤਰ੍ਹਾਂ ਪੈਕਿੰਗ ਇਹ ਵੀ ਸਾਬਣ ਦੀ ਮਿਲ ਜੂਗੀ। ਤੇ ਵੱਡੀ ਦੇ ਸਾਬਣ ਮਿਲ ਜੂਗੀ, ਰੇਟ ਉਹੀ ਆ, ਪੁਰਾਣੇ ਆ, ਕੋਈ ਘੱਟ ਵੱਧ ਕੋਈ ਇੱਦਾਂ, 1-2 ਰੁਪਏ ਦਾ ਤੁਹਾਨੂੰ ਦੱਸਿਆ ਕੋਈ ਫਰਕ ਹੋਏਗਾ। ਇੱਧਰ ਡੱਬ ਦਾ ਵੀ ਸਾਬਣ ਮਿਲ ਜੂਗਾ, ਤੇ ਡੱਬ ਸਾਬਣ ਵੀ ਲੱਗੇ ਹੋਏ ਆ। ਤੇ ਜੇ ਇਹਨਾਂ ਨੇ ਡੱਬ ਸਾਬਣ ਲਿਜਾਣਾ ਹੋਵੇ, ਡੱਬ ਸਾਬਣ ਵੀ ਲਿਜਾ ਸਕਦੇ ਆ। ਤੇ ਇੱਧਰ ਲਕਸ ਵੀ ਤੁਹਾਨੂੰ ਮਿਲ ਜੂਗਾ, ਛੋਟੀ ਪੈਕਿੰਗ 'ਚ, ਵੱਡੀ ਪੈਕਿੰਗ 'ਚ ਲਕਸ ਦੋ ਇੱਕ। ਇੱਧਰ ਹੈਨਕੋ ਹੈ, ਇੱਧਰ ਵੀ ਹੈਨਕੋ ਦੀ 1-1 ਲੀਟਰ ਦੀ ਪੈਕਿੰਗ ਮਿਲ ਜੂਗੀ ਤੁਹਾਨੂੰ ਇਸ ਤਰ੍ਹਾਂ। ਤੇ ਇੱਧਰ ਟਰਮਿਕ ਵੀ ਮਿਲ ਜੂਗਾ, ਕੂਲੈਕਸ ਪਾਊਡਰ ਮਿਲ ਜੂਗਾ। ਇੱਧਰ ਗੁੜ ਦੀ ਵਰਾਇਟੀ ਬਹੁਤ ਆਈ ਹੋਈ ਹੈ, ਦੇਖ ਸਕਦੇ ਆ ਸਾਹਮਣੇ ਗੁੜ ਕਾਫੀ ਲੱਗਾ ਹੋਇਆ। ਸ਼ੱਕਰ ਦੀ ਵੀ ਇਸ ਤਰ੍ਹਾਂ ਪੈਕਿੰਗਾਂ ਆਈਆਂ ਹੋਈਆਂ ਆ। ਤੇ ਹਾਂ, ਦੇਸੀ ਸ਼ੱਕਰ ਆ ਆਹ ਆ।
ਆਹ ਪੈਕਿੰਗ ਵੈਸੇ। ਘੜੀ ਤੁਹਾਨੂੰ ਡਿਟਰਜੈਂਟ ਪਾਊਡਰ ਮਿਲ ਜੂਗਾ ਘੜੀ ਦਾ। ਤੇ ਹੈਂ ਹਾਂ, ਤੇ ਇੱਧਰ ਸਰਫਾਂ ਦੀ ਪੈਕਿੰਗ ਹੈ ਸਾਰੀਆਂ, ਅਲਟਰਾ ਵਾਈਟ 'ਚ ਵੀ ਹੈਗਾ ਆ ਤੇ ਲੱਗਾ ਹੋਇਆ ਫੈਨਾਂ 'ਚ, ਘੜੀ 'ਚ ਵੱਡੇ ਵੀ ਹੈਗੇ, ਛੋਟੀ ਪੈਕਿੰਗਾਂ ਵੀ ਹੈਗੀਆਂ। ਤੇ ਇੱਧਰ ਵੀ ਇਸ ਤਰ੍ਹਾਂ ਖੁੱਲ੍ਹੇ ਸਰਫ ਵੀ ਤੁਹਾਨੂੰ ਪੈਕਿੰਗਾਂ 'ਚ ਮਿਲ ਜੂਗਾ। ਤੇ 250-250 ਰੁਪਏ ਨੂੰ ਲੱਗੀ ਹੋਈ ਹੈ ਇਸ ਤਰ੍ਹਾਂ ਦੀ ਖੁੱਲ੍ਹੀ ਪੈਕਿੰਗ। ਕਿੰਨਾ ਸਾਫ ਹੋਊਗਾ ਇਹ 'ਚ, ਤੇ ਦੇਖ ਸਕਦੇ ਆ। ਲੋ ਜੀ, ਇੱਦਾਂ ਤੁਹਾਨੂੰ ਖੁੱਲ੍ਹੀ ਪੈਕਿੰਗ 'ਚ ਵੀ ਸਰਫ ਮਿਲ ਜੂਗਾ 200 ਰੁਪਏ ਦੀ। ਤੇ ਇਹ ਤੁਹਾਨੂੰ 200 ਰੁਪਏ ਦੀ ਇਸ ਤਰ੍ਹਾਂ 4 ਕਿਲੋ ਦੀ ਪੈਕਿੰਗ ਖੁੱਲ੍ਹਾ ਸਰਫ ਮਿਲ ਜੂਗਾ ਤੇ 200 ਰੁਪਏ ਆ। ਤੇ ਇੱਧਰ ਤੁਹਾਨੂੰ ਟਾਈਡ ਵਾਸ਼ ਵਿਸ਼ਾਲ ਦਾ ਤੇ ਵਾਸ਼ ਵਗੈਰਾ ਸਾਰੇ ਸਾਬਣ ਤੁਹਾਨੂੰ ਸਰਫ ਮਿਲ ਜੂਗੇ। ਤੇ ਜੇ ਇਹਨਾਂ ਨੇ ਖੁੱਲ੍ਹਾ ਸਰਫ ਲਿਜਾਣਾ ਹੋਵੇ 200 ਰੁਪਏ ਦੀ ਇਸ ਤਰ੍ਹਾਂ 4 ਕਿਲੋ ਆ। ਤੇ ਇੱਧਰ ਵੀ ਸਾਰਾ ਸਰਫ ਲੱਗਾ ਹੋਇਆ। ਇੱਧਰ ਵਾਟਿਕਾ ਹੈ ਸ਼ੈਂਪੂ ਤੁਹਾਨੂੰ ਮਿਲ ਜੂਗਾ 300-350 ਨੂੰ। ਇਹ ਵਾਟਿਕਾ ਸ਼ੈਂਪੂ ਆ। ਤੇ ਇੱਧਰ ਲੱਗਾ ਆ ਹੈਡ ਐਂਡ ਸ਼ੋਲਡਰ, ਇਹਦੇ ਨਾਲ ਪੈਕਿੰਗ ਆ, ਇਹਦੇ ਨਾਲ ਇਸ ਤਰ੍ਹਾਂ ਪੈਕਿੰਗ 'ਚ ਆਉਣਾ ਹੈਡ ਐਂਡ ਸ਼ੋਲਡਰ ਸ਼ੈਂਪੂ 280 ਰੁਪਏ 'ਚ। ਇਹ ਇਸ ਤਰ੍ਹਾਂ ਹੈਡ ਐਂਡ ਸ਼ੋਲਡਰ ਤੁਹਾਨੂੰ ਮਿਲ ਜੂਗਾ 225 ਰੁਪਏ 'ਚ। ਤੇ ਇੱਧਰ ਏਰੀਅਲ ਵਗੈਰਾ ਜੇ ਲਿਜਾਣਾ, ਏਰੀਅਲ ਪਾਊਡਰ ਜੈਲੋ ਆ 670 ਰੁਪਏ ਇਸ ਤਰ੍ਹਾਂ 600 ਤੇ 180 ਡਾਕਟਰ ਵੂਲ ਦਾ, ਡਾਕਟਰ ਵੂਲ ਵਾ ਲਿਕੁਇਡ ਡਿਟਰਜੈਂਟ ਪਾਊਡਰ, ਇਹ 180 ਰੁਪਏ ਦੀ ਇਸ ਤਰ੍ਹਾਂ ਪੈਕਿੰਗ ਆ। ਤੇ ਇੱਧਰ ਤੁਹਾਨੂੰ ਲਾਈਜ਼ੋਲ ਫਰੈਸ਼ ਕਲੀਨ, ਤੇ ਇਹ ਵੀ ਤੁਹਾਨੂੰ 135 ਰੁਪਏ ਮਿਲ ਜੂਗਾ ਇਸ ਤਰ੍ਹਾਂ ਦੀ ਪੈਕਿੰਗ 'ਚ। ਇਸ ਤਰ੍ਹਾਂ ਦੀ ਪੈਕਿੰਗ 'ਚ 135 ਰੁਪਏ ਦੀ ਪੈਕਿੰਗ ਲਾਈਜ਼ੋਲ ਫਰੈਸ਼ ਕਲੀਨ ਦਾ ਮਿਲ ਜੂਗਾ। ਇੱਧਰ ਡੈਟੋਲ ਜਿਹੜੇ ਆ, ਡੈਟੋਲਾਂ ਦੀ ਵੀ ਪੈਕਿੰਗ ਤੁਹਾਨੂੰ ਤੇ 120 ਰੁਪਏ, ਦੋ ਪੈਕਿੰਗਾਂ 'ਚ 120 ਰੁਪਏ ਮਿਲ ਜੂਗਾ। ਤੇ ਡੈਟੋਲ ਵੀ ਤੁਹਾਨੂੰ ਦੋ ਪੈਕਿੰਗਾਂ 'ਚ 120 ਰੁਪਏ ਮਿਲ ਜੂਗਾ ਜੀ ਇੱਥੇ। ਤੇ ਇਸ ਤਰ੍ਹਾਂ ਜੇ ਤੁਸੀਂ ਪੈਕਟ ਵਗੈਰਾ ਲੈ ਜਾਣਾ ਚਾਹੁੰਦੇ ਆ ਡੈਟੋਲ ਦਾ, ਤੇ ਨਾਲ ਇਹ ਆ, ਇਹ ਵੀ ਤੁਹਾਨੂੰ ਮਿਲ ਜੂਗਾ। ਤੇ ਇੱਧਰ ਵੀ ਤੁਹਾਨੂੰ ਜੈਸਮੀਨ ਤੇ ਬਾਕੀ ਏਅਰ ਫਰੈਸ਼ਨਰ ਜਿਹਨੇ ਲਿਜਾਣਾ ਹੋਵੇ ਤੇ ਇਹ ਹੈਗਾ 50 ਰੁਪਏ 'ਚ। ਇਹ ਡੱਬੀ 50 ਰੁਪਏ 'ਚ, ਵੱਖ ਵੱਖ ਲਵੈਂਡਰ ਦੀ ਹੈ ਨਾ, ਜੈਸਮੀਨ ਦੀ ਤੇ ਲੈਮਨ ਦੀ, ਸੈਂਡਲ ਦੀ, 50 ਰੁਪਏ 'ਚ ਤੁਹਾਨੂੰ ਇਸ ਤਰ੍ਹਾਂ ਪੈਕਿੰਗ ਏਅਰ ਫਰੈਸ਼ਨਰ ਤੁਹਾਨੂੰ 50 ਰੁਪਏ ਦੀ ਇਸ ਤਰ੍ਹਾਂ ਪੈਕਿੰਗ ਮਿਲ ਜੂਗੀ। ਤੇ ਇੱਧਰ ਹੈਗੇ ਆ ਕੋਲਗੇਟ, ਕੋਲਗੇਟ ਦੀ ਇੱਕ ਪੈਕਿੰਗ 'ਚ, ਇੱਕ ਪੈਕਿੰਗ ਇਹੋ ਇਸ ਤਰ੍ਹਾਂ, ਤੇ ਇਹ ਤੁਹਾਨੂੰ ਮਿਲੂਗੀ 140 ਰੁਪਏ 'ਚ, ਇੱਕ ਪੀਸ 140 ਰੁਪਏ 'ਚ ਮਿਲੂਗਾ ਜੀ। ਤੇ ਹਰਬਲ ਕੋਲਗੇਟ ਵੀ ਤੁਹਾਨੂੰ 120 ਨੂੰ ਇਸ ਤਰ੍ਹਾਂ ਪੈਕਿੰਗ 'ਚ ਮਿਲ ਜੂਗੀ ਹਰਬਲ ਕੋਲਗੇਟ। ਕੋਲਗੇਟਾਂ ਸਾਰੀਆਂ, ਚਾਹੇ ਤੁਸੀਂ ਹਰਬਲ ਕੋਲਗੇਟ ਲੈਣੀ ਆ, ਦੂਜੀ ਕੋਲਗੇਟ ਲੈਣੀ ਆ, ਕੋਲਗੇਟਾਂ ਸਾਰੀਆਂ ਮਿਲ ਜਾਣਗੀਆਂ। ਬਰੱਸ਼ ਵਗੈਰਾ 40 ਰੁਪਏ ਦਾ ਇੱਕ ਪੀਸ ਵਾ, 40 ਰੁਪਏ ਦਾ ਇੱਕ ਪੀਸ ਵਾ, ਤੁਹਾਨੂੰ ਮਿਲ ਜੂਗਾ। ਤੇ ਬਰੱਸ਼ ਦਾ। ਤੇ ਇੱਧਰ 180 ਰੁਪਏ ਨੂੰ ਬੱਲਬ ਲੱਗੇ ਹੋਏ ਆ ਵੱਡਾ HD 18 ਵਾਟ ਦਾ, 18 ਵਾਟ ਦਾ ਬੱਲਬ ਤੁਹਾਨੂੰ 140 ਦਾ, 180 ਦਾ ਮਿਲ ਜੂਗਾ। 180 ਦਾ 18 ਵਾਟ ਦਾ ਮਿਲ ਜੂਗਾ, 40 ਦਾ ਛੋਟਾ ਤੇ 9 ਵਾਟ ਦਾ ਜਿਹੜਾ 40 ਰੁਪਏ 'ਚ ਮਿਲ ਜੂਗਾ। ਓਰੀਐਂਟ ਦੇ ਜਿਹੜੇ ਬੱਲਬ ਆ ਤੁਹਾਨੂੰ ਮਿਲ ਜੂਗੇ। ਓਰੀਐਂਟ ਦੇ ਬੱਲਬ ਜਿਹੜਾ 9 ਵਾਟ ਦਾ ਉਹ 40 ਰੁਪਏ ਦਾ ਮਿਲ ਜੂਗਾ, ਜਿਹੜਾ ਵੱਡਾ ਆ 180 ਰੁਪਏ ਦਾ ਮਿਲ ਜੂਗਾ। ਤੇ ਇੱਧਰ ਸੈਨੀ ਫਰੈਸ਼ 70 ਰੁਪਏ, ਸੈਨੀ ਫਰੈਸ਼ ਵੀ ਤੁਹਾਨੂੰ 70 ਰੁਪਏ ਮਿਲ ਜੂਗੀ। ਆਹ ਜਿਹੜੀ ਸੈਨੀ ਫਰੈਸ਼ ਜਿਹੜੀ ਆ 70 ਰੁਪਏ। ਹੈਨਕੋ ਜਿਹੜਾ 135 ਰੁਪਏ ਆ ਤੇ 135 ਰੁਪਏ ਹੈਨਕੋ ਮਿਲ ਜੂਗਾ। ਇਹ ਹੈਨਕੋ ਜਿਹੜਾ 155 ਰੁਪਏ, ਵੱਖ ਵੱਖ ਰੇਟ ਵਾ ਇਹਨਾਂ ਦੇ। ਈਜ਼ੀ ਤੁਹਾਨੂੰ 400 ਨੂੰ ਇਸ ਤਰ੍ਹਾਂ ਦੀ ਪੈਕਿੰਗ 'ਚ 400 ਨੂੰ ਮਿਲ ਜੂਗਾ। ਜਿਹੜਾ ਈਜ਼ੀ ਆ ਤੁਹਾਨੂੰ 400 ਨੂੰ ਮਿਲ ਜੂਗੀ। ਜੇ ਛੋਟੀ ਈਜ਼ੀ ਦਾ ਪੈਕਟ ਲੈਣਾ, ਡੱਬੀ ਲੈਣੀ ਹੈ ਤੇ ਇਹ ਤੁਹਾਨੂੰ 210 ਰੁਪਏ ਮਿਲ ਜੂਗੀ ਤੇ ਵੱਡੀ ਜਿਹੜੀ ਆ 400 ਨੂੰ ਮਿਲ ਜੂਗੀ। ਤੇ ਇੱਧਰ ਰਿਨ ਆ ਜਿਹੜਾ, ਰਿਨ ਲਿਕੁਇਡ ਤੁਹਾਨੂੰ ਮਿਲ ਜੂਗਾ 80 ਰੁਪਏ 'ਚ, ਇਸ ਤਰ੍ਹਾਂ ਬੋਤਲ 80 ਰੁਪਏ 'ਚ ਮਿਲ ਜੂਗੀ। ਤੇ ਇੱਧਰ ਪ੍ਰਿਲ ਵਾ ਜਿਹੜਾ 160 ਰੁਪਏ, ਤੁਹਾਨੂੰ ਇਸ ਤਰ੍ਹਾਂ ਬੋਤਲਾਂ ਪ੍ਰਿਲ ਦੀਆਂ ਮਿਲ ਜੂਗੀਆਂ। ਈਜ਼ੀ ਵਗੈਰਾ ਡੱਬੇ ਮਿਲ ਜੂਗੇ, ਪੈਕਿੰਗ ਦੂਜੀਆਂ ਮਿਲ ਜੂਗੀਆਂ। ਇੱਧਰ 65 ਰੁਪਏ 'ਚ ਤੁਹਾਨੂੰ ਡਿਸ਼ ਵਾਸ਼ 65 ਰੁਪਏ 'ਚ ਮਿਲ ਜੂਗਾ। ਤੇ ਇੱਧਰ ਬੇਮੋ ਆ, ਬੇਮੋ ਵੀ ਤੁਹਾਨੂੰ 1.5 ਲੀਟਰ ਪਲੱਸ 500 ਮਿਲੀਲੀਟਰ ਐਕਸਟਰਾ ਆ, ਇਹ ਵੀ ਤੁਹਾਨੂੰ ਮਿਲ ਜੂਗਾ। ਇੱਧਰ 320 ਰੁਪਏ ਨੂੰ ਲੱਗੀ ਹੋਈ ਆ ਤੇ 1.5 ਲੀਟਰ ਪਲੱਸ 500 ਮਿਲੀਲੀਟਰ ਮਿਲ ਜੂਗਾ ਨਾਲ। ਜਿੱਦਾਂ ਸਰਫ ਐਕਸਲ ਵੀ, ਜਿਹਨਾਂ ਸਰਫ ਐਕਸਲ ਪਾਊਡਰ ਵਗੈਰਾ ਲੈਣਾ ਹੋਵੇ ਸਰਫ ਐਕਸਲ ਦਾ, ਤੇ ਇਹ ਹੈਗੀ ਆ 7 ਕਿਲੋ ਦੀ ਪੈਕਿੰਗ ਆ ਤੇ ਸਾਹਮਣੇ ਦੇਖ ਸਕਦੇ 7 ਕਿਲੋ ਦੀ ਪੈਕਿੰਗ ਆ। ਤੇ ਇੱਧਰ ਰੇਟ ਲਿਖਿਆ ਵੀ ਹੋਇਆ 650 ਰੁਪਏ। ਤੇ ਇਹ 7 ਕਿਲੋ ਦੀ ਸਰਫ ਐਕਸਲ ਦੀ ਪੈਕਿੰਗ ਆ ਤੇ ਸਰਫ ਐਕਸਲ ਜਿਹਨਾਂ ਨੇ ਜਾਣਾ ਹੋਵੇ, 7 ਕਿਲੋ ਦੀ ਪੈਕਿੰਗ 'ਚ ਤੁਹਾਨੂੰ ਇਸ ਤਰ੍ਹਾਂ ਸਰਫ ਮਿਲ ਜੂਗਾ ਤੇ ਰੇਟ ਲਿਖਿਆ 650 ਰੁਪਏ। ਦੇਖ ਸਕਦੇ ਸਾਹਮਣੇ ਰੇਟ ਵੀ ਲਿਖਿਆ ਹੋਇਆ 650 ਰੁਪਏ। ਤੇ ਬਾਕੀ ਜਿਨ੍ਹਾਂ ਨੇ ਸਰਫ ਐਕਸਲ ਲੈਣਾ ਹੋਵੇ ਤੇ ਜ਼ਰੂਰ ਲਿਜਾ ਸਕਦੇ ਸਰਫ ਐਕਸਲ। ਤੇ ਲੋ, ਇੱਧਰ ਸਰਫ ਐਕਸਲ ਲੱਗਾ ਹੋਇਆ।
7 ਕਿਲੋ ਵਾਲੀ ਪੈਕਿੰਗ ਕਿੰਨੇ ਦੀ?
ਜੀ, ਲੋ ਜੀ, ਜੇ ਪਾਪੜ ਕਿਸੇ ਨੇ ਵੀ ਲਿਜਾਣੇ ਹੋ ਇਸ ਤਰ੍ਹਾਂ ਦੀ ਪੋਟੈਟੋ ਪਾਪੜ ਤੇ ਪਾਪੜ ਵੱਖਰੇ ਵੱਖਰੇ ਹੈਗੇ ਆ। ਤੁਹਾਨੂੰ ਖਜੂਰਾਂ ਵਗੈਰਾ ਵੀ ਮਿਲ ਜੂਗੀਆਂ, ਖਜੂਰਾਂ ਵੀ ਲੱਗੀਆਂ ਹੋਈਆਂ, ਜਿਨ੍ਹਾਂ ਨੇ ਖਜੂਰਾਂ ਲਿਜਾਣੀਆਂ ਹੋਣ ਇੱਥੋਂ ਖਜੂਰਾਂ ਵੀ ਲਿਜਾ ਸਕਦਾ। ਇੱਦਾਂ ਦੇ ਟੇਢੇ ਮੇਢੇ ਵੀ ਪੈਕਿੰਗ ਲੱਗੀ ਹੋਈ ਆ ਟੇਢੇ ਮੇਢੇ, ਤੇ ਦੇਖ ਸਕਦੇ ਆ ਸਾਹਮਣੇ ਟੇਢੇ ਮੇਢੇ ਇਸ ਤਰ੍ਹਾਂ ਦੇ ਮਿਲ ਜੂਗੇ, ਖਜੂਰਾਂ ਮਿਲ ਜੂਗੀਆਂ। ਟੇਢੇ ਮੇਢੇ ਜਿਹੜੇ ਆ ਇਸ ਤਰ੍ਹਾਂ ਦੇ ਟੇਢੇ ਮੇਢੇ ਜਿਹੜੀਆਂ ਹੈ ਕੁਰਕੁਰੇ, ਇਹ ਤੁਹਾਨੂੰ 17 ਰੁਪਏ ਦਾ ਪੈਕਟ ਮਿਲ ਜੂਗਾ। ਤੇ ਜੇ ਤੁਸੀਂ ਇਹ ਪੈਕਟ ਲਿਜਾਂਦੇ ਆ ਤਲਣ ਵਾਲਾ, ਇਹ ਤੁਹਾਨੂੰ ਮਿਲਣਾ 30 ਰੁਪਏ 'ਚ। ਇਸ ਤਰ੍ਹਾਂ ਦੀ ਪੈਕਿੰਗ ਆ, 30 ਰੁਪਏ 'ਚ ਹੈ। ਪੋਟੈਟੋ ਦੇ ਸਾਰੇ ਹੈਗੇ ਆ ਤੇ ਇਸ ਤਰ੍ਹਾਂ ਦੇ ਪਾਪੜ ਤੇ ਦੇਖ ਸਕਦੇ ਆ।
ਲਓ ਜੀ, ਇਹ ਸਾਬੂਦਾਣੇ ਵਾਲੇ ਵੱਖ-ਵੱਖ ਕਲਰਫੁੱਲ ਵਾ, ਇਹ ਵੀ ਤੁਹਾਨੂੰ ਮਿਲ ਜੂਗੇ। ਜੀਰਾ ਕਾਲੀ ਮਿਰਚ ਵਾਲੇ ਪਾਪੜ ਵਾ, ਵੱਖ-ਵੱਖ ਮਤਲਬ ਫਲੇਵਰ ਵਾਲੇ ਪਾਪੜ ਹੈਗੇ ਆ। ਜੀਰਾ ਕਾਲੀ ਮਿਰਚ ਵਾਲੇ ਪਾਪੜ ਵਾ ਤੇ ਇਹ ਜਿੱਦਾਂ ਹੈਗੇ ਸਾਬੂਦਾਣੇ ਵਾਲੇ, ਇਹ ਰੈੱਡ ਚਿੱਲੀ ਪੋਟੈਟੋ ਵਾਲੇ ਆ ਤੇ ਵੱਖ-ਵੱਖ ਹੀ ਤੁਹਾਨੂੰ ਮਿਲ ਜੂ। ਇਹ ਮਿਲਣੇ ਕਿੰਨੇ ਦੇ? 30 ਰੁਪਏ 'ਚ। ਇੱਧਰ ਪੁਦੀਨੇ ਵਾਲੇ ਮਿਲ ਜਾਣੇ, ਵੱਖ-ਵੱਖ ਰੇਟ, ਵੱਖ-ਵੱਖ ਇਸ ਤਰ੍ਹਾਂ ਦੇ ਪਾਪੜ ਤੁਹਾਨੂੰ ਮਿਲ ਜੂਗੇ। ਲਿਟਲ ਐਂਗਲ ਦੇ ਵੀ ਇਹ ਬੱਚਿਆਂ ਦੇ ਮਿਲ ਜੂਗੇ ਤੇ ਲਿਟਲ ਐਂਗਲ ਦੇ ਹੈਗੇ ਆ। ਕੂਕਾ ਦੀ ਮੁਲਤਾਨੀ ਕੂਕਾ, ਮੁਲਤਾਨੀ 'ਚ ਇਸ ਤਰ੍ਹਾਂ ਦੀਆਂ ਗੋਲੀਆਂ ਮਿਲ ਜੂਗੀਆਂ ਤੇ ਦੇਖ ਸਕਦੇ ਆ। ਤੇ ਇਸ ਤਰ੍ਹਾਂ ਦੀ ਪੈਕਿੰਗ 'ਚ 20 ਰੁਪਏ 'ਚ ਵਾ। ਤੇ ਜਿਨ੍ਹਾਂ ਨੂੰ ਖਾਂਸੀ ਵਗੈਰਾ ਹੋਵੇ, ਇਸ ਤਰ੍ਹਾਂ ਮੁਲਤਾਨੀ ਕੂਕਾ ਤੁਲਸੀ ਦੀ, ਉਹ ਔਰੇਂਜ ਤੁਲਸੀ, ਇਸ ਤਰ੍ਹਾਂ ਦੀ ਪੈਕਿੰਗ 'ਚ ਤੁਹਾਨੂੰ ਮਿਲ ਜੂਗੀਆਂ। ਤੇ ਵਗੈਰਾ ਤੁਹਾਨੂੰ ਹਰ ਭੁਜੀਆ, ਪਨੀਰ ਭੁਜੀਆ ਵੀ ਮਿਲ ਜੂਗਾ ਤੁਹਾਨੂੰ। ਭੁਜੀਏ ਲੱਗੇ ਹੋਏ ਆ, ਬੇਸਣ ਲੱਗੇ ਹੋਏ ਆ ਤੇ ਆਹ ਇੱਧਰ ਕਾਜੂ ਵਗੈਰਾ, ਬਦਾਮ, ਕਿਸ਼ਮਿਸ਼ ਤੇ ਪਿਸਤਾ ਤੇ ਮੈਦਾ, ਤੁਹਾਨੂੰ ਹਰ ਇੱਕ ਸਮਾਨ ਮਿਲ ਜੂਗਾ ਵੋਮੈਨ ਕਲੈਕਸ਼ਨ ਦੇ ਵਿੱਚ। ਹੁਸ਼ਿਆਰਪੁਰ ਦੇ ਵਿੱਚ ਵੋਮੈਨ ਕਲੈਕਸ਼ਨ, ਤੁਹਾਨੂੰ ਹਰ ਇੱਕ ਸਮਾਨ ਮਿਲ ਜੂਗਾ ਇੱਥੇ। ਇਹਨਾਂ ਦੇ ਵਿੱਚ ਬਿਸਕੁਟ ਹੁੰਦੇ, ਹੁੰਦੇ ਇਸ ਤਰ੍ਹਾਂ। ਆਫਰ ਲੱਗੀ ਹੋਈ ਹੈ ਇੱਥੇ, ਦੇਖ ਸਕਦੇ ਹਾਂ। ਇੱਧਰ ਵੀ ਕੁਕੀਜ਼ ਵਗੈਰਾ ਗਿਫਟ ਕਰਨ ਵਾਸਤੇ ਤੇ ਗਿਫਟ ਕਰਨ ਵਾਸਤੇ ਤੁਸੀਂ ਲਿਜਾ ਸਕਦੇ ਆ ਇਸ ਤਰ੍ਹਾਂ ਕੁਕੀਜ਼। ਤੇ ਬਾਏ ਵਨ ਗੈਟ ਇੱਕ ਫ੍ਰੀ 'ਚ ਆਫਰ ਲੱਗੀ ਹੋਈ ਹੈ ਇੱਥੇ, ਤੇ ਦੇਖ ਸਕਦੇ ਆ। ਬਾਕੀ ਵੀਡੀਓ ਕਿੱਦਾਂ ਲੱਗਦੀ ਆ, ਵੀਡੀਓ ਨੂੰ ਲਾਈਕ ਸ਼ੇਅਰ ਕਮੈਂਟ ਜ਼ਰੂਰ ਕਰ ਦਿਓ। ਤੇ ਇਸ ਤਰ੍ਹਾਂ ਰੋਲੀਆਂ ਵੀ ਤੁਹਾਨੂੰ ਇੱਥੇ ਮਿਲ ਜੂਗੀ, ਰੋਲੀਆਂ ਦੇ ਪੈਕਟ ਵੀ ਆ, ਦੇਖੋ ਰੋਲੀ।
ਤਰ੍ਹਾਂ ਦੇ ਵੀ ਮਸਕਾ ਕੁਕੀਜ਼ ਤੁਹਾਨੂੰ ਮਿਲ ਜੂਗੇ, ਨਾਰੀਅਲ ਵਾਲੇ ਵੀ ਮਿਲ ਜੂਗੇ। ਇਸ ਤਰ੍ਹਾਂ ਦੀ ਪੈਕਿੰਗ ਵਿੱਚ ਬਿਸਕੁਟ ਕਾਫੀ ਆਏ ਹੋਏ ਆ, ਤੁਹਾਨੂੰ ਪਹਿਲਾਂ ਵੀ ਦਿਖਾਏ ਆ, ਹੁਣ ਵੀ ਦਿਖਾ ਦਿੰਦੇ ਹਾਂ। ਡੋਨਟ ਕੇਕ, ਇੱਥੇ ਡੋਨਟ ਕੇਕ ਵੀ ਮਿਲ ਜਾਂਦਾ, ਉਹ ਸਾਹਮਣੇ ਲੱਗਾ ਹੋਇਆ ਆ। ਠੰਡੇ ਵਗੈਰਾ ਆ ਚੁੱਕੇ ਆ, ਜੂਸ ਵਗੈਰਾ ਆ ਚੁੱਕੇ ਆ। ਇਸ ਤਰ੍ਹਾਂ ਦੇ 5-5 ਰੁਪਏ ਦੀ ਪੈਕਿੰਗਾਂ 'ਚ ਇਸ ਤਰ੍ਹਾਂ ਦੇ ਬਿਸਕੁਟ ਵੀ, ਡਾਲਡਾ ਘਿਓ ਵੀ ਮਿਲ ਜੂਗਾ। ਇਸ ਤਰ੍ਹਾਂ ਡਾਲਡਾ ਘਿਓ ਹੋਊਗਾ ਅਤੇ ਡਾਲਡਾ ਘਿਓ ਵੀ ਲੱਗਾ ਹੋਇਆ ਹੈ। ਅਤੇ ਬਾਕੀ ਲੀਟਰ ਲੀਟਰ ਦੀਆਂ ਇਸ ਤੇਲ ਦੀਆਂ ਬੋਤਲਾਂ ਮਿਲ ਜੂਗਾ, 5-5 ਲੀਟਰ ਦੀਆਂ ਮਿਲ ਜੂਗੀਆਂ। ਇੱਧਰ ਮਤਲਬ ਕਿ ਠੂਠੀਆਂ ਵਗੈਰਾ ਤੁਹਾਨੂੰ ਅਤੇ ਛੁਹਾਰੇ ਵਗੈਰਾ ਲਿਜਾਣੇ ਹੋਣ, ਮਗਜ ਲਿਜਾਣੇ ਹੋਣ ਅਤੇ ਕਾਫੀ ਸਮਾਨ ਲੱਗਾ ਹੋਇਆ ਹੈ ਅਤੇ ਦੇਖ ਸਕਦੇ ਹਾਂ। ਗੋਲੇ ਤੇ ਇੱਧਰ ਇੱਦਾਂ ਦੀਆਂ ਵੀ ਠੂਠੀਆਂ ਤੁਹਾਨੂੰ ਮਿਲ ਜੂਗੀਆਂ। ਤਿਲਾਂ ਦਾ ਤੇਲ ਮਿਲ ਜੂਗਾ। ਹੈਂ। ਬਹੁਤ ਵੱਡਾ ਬਣ ਚੁੱਕਾ ਹੈ ਹੁਸ਼ਿਆਰਪੁਰ ਦਾ ਗਰੋਸਰੀ ਸਟੋਰ, ਬਹੁਤ ਵੱਡਾ ਬਣ ਚੁੱਕਾ ਆ। ਬਾਕੀ ਠੰਡੇ ਦੀਆਂ ਬੋਤਲਾਂ ਵੀ ਆ ਚੁੱਕੀਆਂ ਆ ਅਤੇ ਤੁਸੀਂ ਵਿਜ਼ਿਟ ਕਰ ਸਕਦੇ ਹੋ, ਵਿਜ਼ਿਟ ਕਰੋ, ਸਮਾਨ ਲੈ ਜਾਓ। ਅਤੇ ਰਾਜ ਲਕਸ਼ਮੀ ਅਤੇ ਇਹ ਹੈਗਾ ਅਲਸੀ ਦਾ ਤੇਲ, ਇਹ ਅਲਸੀ ਦਾ ਤੇਲ ਵੀ ਇੱਥੋਂ ਮਿਲ ਜੂਗਾ। ਇੱਧਰ ਤਿਲਾਂ ਦਾ ਤੇਲ ਵੀ ਮਿਲ ਜੂਗਾ। ਇੱਧਰ ਅਲਸੀ ਦੇ ਤੇਲ ਦੀਆਂ ਪੈਕਿੰਗਾਂ ਵੀ ਮਿਲ ਜੂਗੀਆਂ ਤੁਹਾਨੂੰ। ਲਓ ਜੀ, ਇੱਧਰ ਸ਼ਬਨਮ ਮਸਾਲਾ ਟੀ, ਇੱਧਰ ਚਾਹ ਆ ਸ਼ਬਨਮ ਦੀ, ਇਹ ਵੀ ਮਿਲ ਜੂਗੀ ਤੁਹਾਨੂੰ। ਸ਼ਬਨਮ ਵੀ ਮਿਲ ਜੂਗੀ, ਹੀਰਾ ਗੋਲਡ ਵਾ, ਇਹ ਵੀ ਮਿਲ ਜੂਗੀ, ਹੀਰਾ ਗੋਲਡ ਵੀ ਆ। ਹੈਂ, ਸ਼ਬਨਮ ਖਿੱਚ, ਸ਼ਬਨਮ ਦੀ ਵੀ ਮਿਲ ਜੂਗੀ, ਹੀਰਾ ਗੋਲਡ ਦੀ ਵੀ। ਚਾਹ ਪੱਤੀਆਂ ਇਸ ਤਰ੍ਹਾਂ ਖੁੱਲ੍ਹੀਆਂ ਪੈਕਿੰਗਾਂ ਵਿੱਚ ਚਾਹ ਪੱਤੀ ਤੁਹਾਨੂੰ ਮਿਲ ਜੂਗੀ। ਅਤੇ ਬਾਕੀ ਜੇ ਖੁੱਲ੍ਹੀਆਂ ਪੈਕਿੰਗ 'ਚ ਲੈਣੀ ਹੋਵੇ, ਖੁੱਲ੍ਹੀਆਂ ਪੈਕਿੰਗ ਮਿਲ ਜੂਗੀ, ਵੱਡੀਆਂ ਪੈਕਿੰਗਾਂ ਆ ਅਤੇ ਦੇਖ ਸਕਦੇ ਆ। ਅਤੇ ਇਸ ਤਰ੍ਹਾਂ ਡੱਬੇ ਵੀ ਚਾਹ ਪੱਤੀ ਦੇ ਮਿਲ ਜੂਗੇ। ਸ਼ਬਨਮ ਤੇ ਇੱਧਰ ਨੈਸਲੇ ਦੀ ਚੋਕਲੇਟਾਂ ਆ, ਕਿੰਨੇ ਦੀ?
17।
17 ਰੁਪਏ ਦੀ ਇੱਕ, 17 ਰੁਪਏ ਦੀ ਇੱਕ ਪੈਣੀ ਹੈ ਨੈਸਲੇ ਦੀ ਕਲਾਸਿਕ ਚੋਕਲੇਟ।
17 ਰੁਪਏ ਇੱਕ।
ਇਹ ਵਾਲੀ
ਇਹ ਵੀ 17 ਦੀ ਪੈਣੀ ਸਿੰਗਲ। 25।
ਇਹ ਵੀ 17 ਰੁਪਏ ਦੀ ਸਿੰਗਲ ਵਾ। ਅਤੇ
ਪੂਰਾ ਬਾਕਸ ਇਹਦਾ 350 ਦਾ ਪੈਣਾ, ਉਹ 250 ਦਾ ਪੈਣਾ।
ਆਹ 250 ਦਾ, ਇਹ ਵਾਲਾ 250 ਦਾ ਪੈਣਾ ਤੁਹਾਨੂੰ, ਪੂਰਾ ਬਾਕਸ ਵੀ ਲੈਂਦੇ ਆ।
ਹਾਂਜੀ।
ਅਤੇ ਇਹ 350 ਦਾ ਬਾਕਸ, ਜਿਹੜੀ ਨੈਸਲੇ ਦੀ ਇਹ ਹੈਗੀ 350 ਦਾ ਬਾਕਸ ਤੁਹਾਨੂੰ ਪੈਣਾ ਅਤੇ ਇਹ 250 ਦਾ ਪੈਣਾ ਹੈ।
ਹਾਂਜੀ।
ਅਤੇ ਡਾਈਪਰ ਵਾ ਤੇ ਸੁਪਰ ਡਰਾਈ ਤੇ ਬੇਬੀ ਹੱਬ 'ਚ। ਤੇ ਇਹ ਕਿੰਨੇ ਦਾ ਆ ਪੈਕਿੰਗ ਇਹ?
ਇਹ ਉੱਦਾਂ 399 ਹੈ, ਤੁਹਾਨੂੰ ਇੱਥੇ 200 ਦਾ ਮਿਲ ਜਾਏਗਾ।
ਇਹ ਪੈਕਿੰਗ 'ਚ?
ਹਾਂਜੀ।
ਤੇ ਇਹਦੇ ਵਿੱਚ ਡਾਈਪਰ ਕਿੰਨੇ ਹੁੰਦੇ ਆ?
ਇਹ ਸਾਈਜ਼ ਦੇ ਹਿਸਾਬ ਨਾਲ ਸਾਰੇ ਅਲੱਗ-ਅਲੱਗ ਆ, ਜਿੱਦਾਂ ਐਲ ਸਾਈਜ਼ ਹੈ, ਲਾਰਜ।
ਹਾਂਜੀ।
ਇਹ 'ਚ 28 ਪੈਂਟ ਹੈ।
ਓਕੇ, 28 ਆ ਇਹਦੇ ਵਿੱਚ।
ਹਾਂਜੀ।
ਤੇ ਉੱਪਰ ਵੀ ਇਹੀ ਸੇਮ ਹੀ ਆ?
ਹਾਂਜੀ, ਸਾਈਜ਼ ਜਿਹੜਾ ਮਰਜ਼ੀ ਲੈ ਲਓ, ਪ੍ਰਾਈਸ ਸਾਰਿਆਂ ਦਾ ਸੇਮ ਹੀ ਹੈ, 200।
ਤੇ ਇੱਧਰ ਪੈਂਪਰਸ ਦਾ?
ਪੈਂਪਰ।
ਹਾਂ, ਪੈਂਪਰਸ ਦਾ
ਪੈਂਪਰ ਤੁਹਾਨੂੰ 270 ਚ ਮਿਲ ਜਾਏਗਾ ਆਪਣੇ ਕੋਲ।
ਪੈਕ ਇਹ 'ਚ ਕਿੰਨੇ ਡਾਈਪਰ ਹੁੰਦੇ ਆ?
ਇਹ 'ਚ ਵੀ ਸਾਰੇ ਸਾਈਜ਼ ਦੇ ਹਿਸਾਬ ਨਾਲ ਅਲੱਗ-ਅਲੱਗ ਹੈਗੇ ਆ।
ਓਕੇ।
ਬਟ ਪ੍ਰਾਈਸ ਸਾਰਿਆਂ ਦਾ ਸੇਮ ਹੀ ਹੈ, ਸਾਈਜ਼ ਜਿਹੜਾ ਮਰਜ਼ੀ ਲੈ ਲਓ, 270 ਦਾ।
ਸਾਈਜ਼ 270 ਦਾ। ਤੇ ਇੱਧਰ ਜੇ ਬੇਬੀ ਹੱਬ ਲੈਣਾ ਤਾਂ 200 ਦਾ, ਤੇ ਇਹ ਹੈਗਾ 270 ਦਾ। ਤੇ ਇਹ ਪੈਕਿੰਗ 'ਚ ਕੀ ਕੀ ਹੈ ਪ੍ਰਾਈਸ ਇਹਦਾ?
ਇਹ ਵੀ ਬੇਬੀ ਹੱਗ ਹੀ ਹੈ। ਇਹ ਨਿਊ ਬੋਰਨ ਹੈ।
ਬੇਬੀ ਹੱਗ ਹੀ, ਅੱਛਾ। ਹਾਂ, ਠੀਕ ਆ।
ਹਾਂਜੀ, ਇਹ ਯੈਲੋ ਵਾਲੀ ਪੈਕਿੰਗ ਆ, ਬਹੁਤ ਵਧੀਆ। ਇਹ ਵੀ ਅਸੀਂ 200 ਦਾ ਹੀ ਲਾਇਆ। ਪਹਿਲਾਂ 250 ਦਾ ਲਾਇਆ ਸੀਗਾ, ਬਟ ਆਪਾਂ ਫਿਰ ਕੰਪਨੀ ਨਾਲ ਡੀਲ ਕਰਕੇ ਅਸੀਂ ਇਹ ਫਿਰ 200 ਦਾ ਕਰਵਾਇਆ।
200 ਦਾ ਹੀ ਆ। ਤੇ ਇਹ 'ਚ 34 ਆ ਪੈਂਟੀਆਂ ਨਾ?
ਹਾਂਜੀ।
34 ਆ। ਲਓ ਜੀ, ਉਹ ਸਾਬਣ ਵੀ ਤੁਹਾਨੂੰ ਮਿਲ ਜੂਗਾ ਇਸ ਤਰ੍ਹਾਂ ਮਾਰੀਆਂ ਸਾਬਣ। ਇਸ ਵਾਸਤੇ ਇਸ ਤਰ੍ਹਾਂ ਦੀ ਪੈਕਿੰਗ ਲੈਣੀ ਹੋਵੇ, ਇਹ ਕਿੰਨੇ ਦੀ ਪੈਕਿੰਗ ਆ?
ਬੇਬੀ ਵਾਈਪਸ ਹੈ, ਸਿਰਫ 35 ਰੁਪਏ 'ਚ ਤੁਹਾਨੂੰ ਮਿਲ ਜਾਏਗਾ। ਇਹਦੇ ਵਿੱਚ 80 ਵਾਈਪਸ ਹੈਗੇ ਆ।
ਅੱਛ, 80 ਆ ਨਾ?
ਹਾਂਜੀ।
ਲਓ ਜੀ, ਇਹ 80 ਵਾਈਪਸ ਵਾ ਤੇ ਇਹਦੇ ਵਿੱਚ ਇਹ 35 ਰੁਪਏ ਦਾ ਰੇਟ ਵਾ। ਤੇ ਇਹ ਲਿਖਿਆ ਹੋਇਆ ਵੀ 80 ਵਾਈਪਸ ਆ ਇਹਦੇ ਵਿੱਚ।
ਹਾਂਜੀ।
ਵੀਡੀਓ ਕਿੱਦਾਂ ਲੱਗਦੀ ਹੈ, ਵੀਡੀਓ ਨੂੰ ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰ ਦਿਓ, ਚੈਨਲ ਨੂੰ ਸਬਸਕ੍ਰਾਈਬ ਕਰ ਦਿਓ। ਇੱਕ ਨਵੀਂ ਵੀਡੀਓ ਨਾਲ ਮਿਲਾਂਗੇ, ਤਦ ਤੱਕ ਲਈ ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਤੇ ਇਹ ਦਿਖਾਈ ਹੈ ਤੁਹਾਨੂੰ ਹੁਸ਼ਿਆਰਪੁਰ ਦੇ ਵੋਮੈਨ ਕਲੈਕਸ਼ਨ 'ਚ ਜੋ ਕੁਛ ਰੇਟ ਲਿਖੇ ਸੀ, ਕੁਛ ਨਹੀਂ ਦਾਲਾਂ ਦੇ ਰੇਟ ਲਿਖੇ ਹੋਏ, ਰੇਟ ਕੋਈ ਫਰਕ ਨਹੀਂ। ਤੁਹਾਨੂੰ ਪਹਿਲਾਂ ਵੀ ਦੱਸਿਆ, 1-2 ਰੁਪਏ ਅੱਗੇ ਪਿੱਛੇ ਫਰਕ ਵਾ, ਕੋਈ ਏਡਾ ਫਰਕ ਨਹੀਂ ਹੈਗਾ। ਤੁਸੀਂ ਲੈ ਜਾ ਸਕਦੇ ਹੋ। ਵੀਡੀਓ ਕਿੱਦਾਂ ਲੱਗੀ ਜ਼ਰੂਰ ਦੱਸਿਓ। ਸਤਿ ਸ਼੍ਰੀ ਅਕਾਲ।